ਤੇ 80 ਪੈਸੇ ਲਗਭਗ ਕਿਲੋਮੀਟਰ ਚੱਲਦੇ ਆ। ਫ੍ਰੀ ਆਪਾਂ ਮੰਨ ਲਈਏ ਵੀ ਤੇਲ ਪਾਉਣ ਦੀ ਲੋੜ ਨਹੀਂ ਆ ਗੱਡੀ ਦੇ ਵਿੱਚ। ਤੇ ਮੈਂ ਗੱਲ ਕਰਾਂ, ਇਹ ਜਿਹੜੀ ਚਾਰਜਿੰਗ ਇੱਕ ਵਾਰ ਹੋ ਗਈ, ਇੱਕ ਵਾਰ ਫੁੱਲ 100% ਚਾਰਜ ਕਰ ਲਈ ਆਪਾਂ, ਇਹ ਕਿੰਨੇ ਕਿਲੋਮੀਟਰ ਚੱਲੂਗੀ?
ਹਾਂਜੀ ਹਾਂਜੀ,
ਹਾਂਜੀ ਬਾਈ ਮਿੱਤਰੋ ਵੀ ਸਤਿ ਸ਼੍ਰੀ ਅਕਾਲ, ਇੱਕ ਵੱਖਰੀ ਜਿਹੀ ਵੀਡੀਓ ਲੈ ਕੇ ਆਇਆ ਤੁਹਾਡੇ ਵਾਸਤੇ ਬਾਈ। ਉਹ ਤੋਂ ਪਹਿਲਾਂ ਤੁਸੀਂ ਨਾ ਗੱਡੀ ਚੈੱਕ ਕਰ ਲਓ ਬਾਈ, ਇਹ ਗੱਡੀ ਬਿਲਕੁਲ ਨਵੀਂ ਹੈ ਬਾਈ। ਨਵੀਂ ਆਪਣੇ ਨਾਲ ਅੱਜ ਗੱਲਬਾਤ ਕਰੂੰ ਵੀ ਗੱਡੀ ਬਾਰੇ ਵੀ ਹੈ ਨਾ, ਇੱਕ ਤਾਂ ਕੁਝ ਗੱਲਾਂ ਪੁੱਛਾਂਗੇ ਬਾਈ ਤੋਂ ਵੀ ਕਦੋਂ ਲਈ ਹੈ, ਕਿਵੇਂ ਲਈ ਹੈ, ਕੀ ਪਰਫਾਰਮੈਂਸ ਹੈ। ਤੇ ਇਹ ਗੱਡੀ ਤੁਸੀਂ ਰੈਂਟ ਤੇ ਲਿਜਾ ਸਕਦੇ ਹੋ ਬਾਈ, ਤੁਹਾਨੂੰ ਤੇਲ ਪਵਾਉਣ ਦੀ ਲੋੜ ਨਹੀਂ ਪੈਣੀ ਗੱਡੀ ਦੇ ਵਿੱਚ, ਤੁਹਾਨੂੰ ਤੇਲ ਪਵਾਉਣ ਦੀ ਬਿਲਕੁਲ ਲੋੜ ਨਹੀਂ ਪੈਣੀ, ਸਿਰਫ ਘਰੇ ਚਾਰਜ ਲਾ ਲਿਓ, ਉਦੋਂ ਬਾਅਦ ਜਿੱਧਰ ਮਰਜ਼ੀ ਲੈ ਲਿਓ ਬਾਈ ਗੱਡੀ ਨੂੰ, ਹਨਾ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂ। ਨਵੀਂ, ਕੀ ਹਾਲ ਆ ਵੀਰੇ?
ਠੀਕ ਹੈ ਜੀ।
ਸਿਹਤਾਂ ਕਾਇਮ?
ਹਾਂ ਹਾਂ,
ਇਹ ਗੱਡੀ ਆਪਾਂ ਕਦੋਂ ਲਈ ਹੈ ਬਾਈ? ਇਹ
ਇਹਨੂੰ ਬਾਈ 20 ਕੁ ਦਿਨ ਹੋਏ ਨੇ।
20 ਦਿਨ ਹੋਏ ਨੇ ਹੈ।
ਹਾਂਜੀ
ਇਹ ਮੈਂ ਅੱਜ ਨਾ ਜਦੋਂ ਬਾਈ ਨੇ ਕਿਹਾ, ਕਹਿੰਦਾ ਬਾਈ ਆਪਾਂ ਰੈਂਟ ਤੇ ਦੇਣੀ ਹੈ ਗੱਡੀ, ਜਾਂ ਵੀ ਜੇ ਕਿਸੇ ਨੇ ਕਿਰਾਏ ਤੇ ਸਾਡੇ ਤੋਂ ਲੈ ਕੇ ਜਾਣ, ਨਾਲ ਡਰਾਈਵਰ ਵੀ ਮਤਲਬ ਵਗ ਜੂ ਤੁਹਾਡੇ ਨਾਲ ਵੀ। ਯਾਰ ਮੇਰੇ ਵੀ ਦਿਮਾਗ 'ਚ ਆਇਆ ਯਾਰ ਵੀ ਬੰਦਾ ਇਹੋ ਜਿਹੇ 8-10 ਗੱਡੀਆਂ ਵੀ ਲੈ ਲਵੇ ਬਾਈ, ਹਨਾ, ਵਧੀਆ ਕੰਮ ਚੱਲ ਸਕਦਾ ਬਾਈ, ਹਨਾ।
ਹਾਂਜੀ ਹਾਂ, ਸਹੀ ਗੱਲ ਹੈ।
ਉਰੇ ਆਪਣੇ ਜਿਵੇਂ ਕੋਈ ਕਦੇ ਸਵਿਫਟ ਲੈ ਕੇ ਆਉਂਦਾ ਕੋਈ ਰੈਂਟ ਤੇ, ਕੋਈ ਅਲਟੋ, ਕੋਈ ਬਲੈਨੋ, ਕੋਈ ਕੁਛ, ਉਹ 'ਚ ਤੇਲ ਪਾਉਣਾ ਪੈਂਦਾ, ਇਹ 'ਚ ਤੇਲ ਵੀ ਨਹੀਂ ਪਾਉਣਾ, ਆਟੋਮੈਟਿਕ ਗੱਡੀ ਆ, ਵਧੀਆ ਕਾਰ ਆ ਬਾਈ, ਹੈਂ। ਅੱਛਾ ਹੁਣ ਇਹ ਬਾਈ ਇਹ ਗੱਡੀ ਦੇ ਮੈਨੂੰ ਐਂ ਦੱਸੋ ਫੀਚਰ ਕੀ ਨੇ ਇਹਦੇ, ਮੈਨੂੰ ਐਂ ਦੱਸੋ, ਫਿਰ ਆਪਾਂ ਬਾਈ ਨੂੰ ਕਹਿ ਦਾਂਗੇ ਬਾਕੀਆਂ ਨੂੰ।
ਫੀਚਰ ਬਾਈ ਸਾਰੇ ਜਿਹੜੇ ਵੱਡੀਆਂ ਗੱਡੀਆਂ 'ਚ ਹੁੰਦੇ ਨੇ, ਸਾਰੇ ਫੀਚਰ ਨੇ।
ਹਾਂਜੀ ਹਾਂਜੀ, ਸਾਰੀ ਠੀਕ ਹੈ।
ਹਾਂਜੀ
ਲੈ ਵੀ ਜੇ ਮੈਂ ਦੇਖ ਰਿਹਾ ਬਾਈ ਹਨਾ, ਬਾਈ ਨੂੰ ਤਾਂ ਸ਼ਾਇਦ ਕਰ ਘੱਟ ਪਤਾ ਹੋਵੇ ਕਿਉਂਕਿ ਆਪਾਂ ਗੱਡੀਆਂ 'ਚ ਜ਼ਿਆਦਾ ਰਹਿਣੇ ਆ। ਇਹਦੇ ਪ੍ਰੋਜੈਕਟਰ ਲਾਈਟਾਂ ਮਿਲ ਜਾਂਦੀਆਂ ਨੇ ਤੁਹਾਨੂੰ ਬਾਈ ਹਨਾ, ਪ੍ਰੋਜੈਕਟਰ ਲਾਈਟਾਂ ਹੋ ਗਈਆਂ ਤੁਹਾਡੇ, ਇਧਰ ਸਾਈਡ ਇੰਡੀਕੇਟਰ ਹੋਣਗੇ।
ਹਾਂਜੀ, ਪ੍ਰੋਜੈਕਟਰ ਲਾਈਟਾਂ।
ਮੇਨ ਗੱਲ ਜਿਹੜੀ ਇਹ ਹੈ ਈਵੀ ਹੈ ਬਾਈ, ਇਹ ਆਟੋ ਹੀ ਆਉਂਦੀ ਹੈ ਬਾਈ। ਇਹ ਚਾਬੀ ਸਟਾਰਟ ਆ ਬਾਈ ਹੈ,
ਹਾਂਜੀ, ਚਾਬੀ ਸਟਾਰਟ ਪੁਸ਼ ਬਟਨ 'ਚ ਵੀ ਆਉਂਦੀ ਹੈ, ਬਸ ਉਹ ਟੌਪ ਵਾਲਾ ਤੇ ਫਰਕ ਵੀ ਹੈ ਨਹੀਂ ਇੱਕ ਆ ਸੀ।
ਠੀਕ ਹੈ। ਇੱਕ ਆ ਆਉਂਦੀ ਹੈ ਬਾਈ, ਠੀਕ ਹੈ।
ਹਾਂਜੀ,
ਤੇ ਇਹ ਗੱਡੀ ਆ ਬਈ, ਤੁਸੀਂ ਚੈੱਕ ਕਰ ਲਓ ਮਿੱਤਰੋ ਬਈ, ਬਿਲਕੁਲ ਨਵੀਂ ਗੱਡੀ ਹੈ, ਕੁਛ ਵੀ ਨਹੀਂ ਚੱਲੀ ਹਾਲੇ ਤੱਕ। ਕਿਹੜੀ ਮਤਲਬ 5-4000 ਅੱਛਾ 1500, ਮੈਂ ਵੱਧ ਕਹਿ ਗਿਆ ਬਾਈ ਹੈ, 1500।
1500
ਤੇ ਇਹਦਾ ਫਰੰਟ ਦਿਖਾ ਦਈਏ ਆਪਾਂ ਇੱਕ ਵਾਰ ਬਾਈ ਮਿੱਤਰਾਂ ਨੂੰ ਵੀ ਫਰੰਟ ਤੋਂ ਕਿਵੇਂ ਹੁੰਦੇ ਆ। ਚੱਕੇ ਮਾੜਾ ਜਿਹਾ ਬੋਨਟ ਬਾਈ। ਬਾਈ ਮਿੱਤਰੋ ਆਹ ਕਾਰ ਲਿਜਾ ਸਕਦੇ ਹੋ ਤੁਸੀਂ ਜਿੱਥੇ ਜਿੱਦਾਂ ਤੁਹਾਡਾ ਦਿਲ ਕਰਦਾ ਬਾਈ, ਹਨਾ, ਚਾਹੇ ਤੁਸੀਂ ਪਹਾੜਾਂ 'ਤੇ ਪਾ ਲਓ, ਕਿੱਥੇ ਮਰਜ਼ੀ ਪਾ ਲਓ। ਤੇ ਆ ਇਹ ਹੈਗਾ ਤੁਹਾਡਾ ਇਹਦਾ ਸਾਰਾ ਕੁਝ, ਇਹ ਕੰਟਰੋਲਰ ਆ ਸਾਰਾ, ਇਹਦੇ ਥੱਲੇ ਮੋਟਰ ਆ ਗਈ ਥੋੜੀ, ਠੀਕ ਹੈ ਵੀਰੇ।
ਕੰਟਰੋਲਰ ਹੈ, ਇਹ ਥੱਲੇ ਮੋਟਰ ਹੈਗੀ।
ਮਤਲਬ ਵੀ ਕੱਲਾ ਇਹਦੇ ਵਿੱਚ ਆਪਾਂ ਨੂੰ ਜਿਵੇਂ ਕਹਿੰਦੇ ਆ ਵੀ ਕੂਲੈਂਟ ਹੋ ਗਿਆ ਤੁਹਾਡਾ, ਹਨਾ।
ਇਹ ਬੈਟਰੀ ਠੰਡੀ ਰੱਖਣ ਨੂੰ ਆ ਬਾਈ।
ਹਾਂ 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 ਹਾਂ। ਤੇ ਤੁਹਾਡਾ ਇਹ ਹੈਗਾ, ਇਹ ਤੁਹਾਡਾ ਆ ਗਿਆ, ਅੱਛਾ ਇਹ ਦੋ ਨੇ ਇਹਦੇ ਵਿੱਚ, ਠੀਕ ਹੈ।
ਇਹ ਵੀ ਉਹੀ ਹੈਗਾ, ਦੋ ਨੇ।
ਤੇ ਉਹ ਆ ਗਿਆ ਤੁਹਾਡਾ ਬ੍ਰੇਕ ਆਇਲ ਆ ਗਿਆ ਇਹਦੇ ਵਿੱਚ, ਠੀਕ ਹੈ ਵੀਰੇ।
ਉਹ ਬ੍ਰੇਕ ਵਾਲਾ।
ਤੇ ਬਈ ਹਨਾ ਇੱਕ ਵਾਸ਼ਰ ਇਹੋ ਜਿਹਾ ਕੁਝ, ਬਸ ਆਹੀ ਕੁਝ ਪੈਂਦਾ, ਹੋਰ ਕੋਈ ਤੁਹਾਨੂੰ ਚੈੱਕ ਨਹੀਂ ਕਰਨਾ, ਇੱਕ ਹਵਾ ਬਸ। ਅੱਛਾ ਹੁਣ ਮੈਂ ਇਹਦੀ ਗੱਲ ਕਰਾਂ ਬਈ ਹਨਾ, ਇਹ ਵਿੰਡੋ ਬੰਦ ਕਰ ਦਿਓ।
ਹਾਂਜੀ,
ਇਹ ਗੱਡੀ ਦੀ ਗੱਲ ਕਰਾਂ ਵੀ ਕਿੰਨੇ ਦਿਨਾਂ ਵਾਸਤੇ ਤੁਸੀਂ ਇਹ ਜੇ ਕਿਸੇ ਨੇ ਲੈ ਕੇ ਜਾਣੀ ਹੋਵੇ ਰੈਂਟ ਤੇ ਦੋਗੇ?
ਘੱਟ ਤੋਂ ਘੱਟ 10 ਦਿਨ ਬਾਈ।
10 ਦਿਨ ਵਾਸਤੇ। ਲਈ ਬਾਈ ਮਿੱਤਰੋ ਅਗਰ ਗੱਲ ਕਰਾਂ ਵੀ ਅਗਰ ਤੁਸੀਂ ਬਾਹਰ ਵੀ ਚਾਰਜ ਕਰਦੇ ਹੋ ਤਾਂ ਵੀ ਤੁਹਾਡਾ ਮੈਨੂੰ ਲੱਗਦਾ 1 ਰੁਪਏ ਕਿਲੋਮੀਟਰ ਚੱਲਦੀ ਹੈ ਵੱਧ ਤੋਂ ਵੱਧ।
ਜੇ ਹਾਂ ਬਾਹਰ ਵੀ ਬਾਈ ਚਾਰਜ ਕਰਦੇ ਆ, 1.5 ਰੁਪਏ ਕਿਲੋਮੀਟਰ ਪੈਂਦੀ ਆ।
ਅੱਛਾ 1.5 ਕੇ
ਜੇ ਘਰੇ ਚਾਰਜ ਕਰ ਦਿਆਂਗੇ ਤਾਂ 80 ਪੈਸੇ ਕਿਲੋਮੀਟਰ ਚੱਲਦੀ ਆ।
80 ਪੈਸੇ, ਉਹ ਤਾਂ ਉਹ ਵੀ 600 ਯੂਨਿਟ ਮਾਫ ਹੈ।
ਹਾਂ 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 ਹਾਂ,
ਤੇ ਬਾਈ ਤੇ 80 ਪੈਸੇ ਲਗਭਗ ਕਿਲੋਮੀਟਰ ਚੱਲਦੇ ਆ। ਫ੍ਰੀ ਆਪਾਂ ਮੰਨ ਲਈਏ ਵੀ ਤੇਲ ਪਾਉਣ ਦੀ ਲੋੜ ਨਹੀਂ ਆ ਗੱਡੀ ਦੇ ਵਿੱਚ।
ਤੁਸੀਂ 10 ਦਿਨਾਂ ਵਾਸਤੇ ਰੈਂਟ ਤੇ ਕੋਈ ਵਿਆਹ ਭੁਗਤਾਉਣਾ, ਤੁਹਾਨੇ ਕੁਛ ਕਰਨਾ, ਰਿਸ਼ਤੇਦਾਰੀ 'ਚ ਜਾਣਾ ਬਾਈ ਹਨਾ, ਤਾਂ ਆਹ ਕਾਰ ਲਿਜਾ ਸਕਦੇ ਹੋ ਬਾਈ ਹਨਾ। ਰੈਂਟ ਦਾ ਬਾਈ ਨੂੰ ਫੋਨ ਕਰ ਲਿਓ, ਜੋ ਵੀ ਰੈਂਟ ਹੋਊਗਾ ਤੁਸੀਂ ਬਾਈ ਹੋਰੀ ਤੁਹਾਡਾ ਤੈਅ ਕਰ ਲਿਓ ਬਾਈ ਹਨਾ, ਕਿਉਂਕਿ ਡਿਪੈਂਡ ਕਰੂਗਾ ਬਾਈ ਹਨਾ। ਅਗਰ ਤੁਸੀਂ 10 ਦਿਨਾਂ ਵਾਸਤੇ ਆਣੇ ਤਾਂ ਹੋਰ ਰੈਂਟ ਹੋਊਗਾ, ਮਹੀਨੇ ਵਾਸਤੇ ਹੋਰ ਹੈ, ਠੀਕ ਆ।
ਹਾਂ ਬਾਈ, ਉਹ
ਉਹ ਸਾਰਾ ਕੁਝ ਬਾਈ ਹਨਾ ਮੌਕੇ ਦੀ ਗੱਲ ਹੈ। ਜੇ ਤੁਸੀਂ ਕਹੋ ਵੀ ਮੈਂ ਹੁਣੀ ਦੱਸਦਾ, ਇਹ ਗੱਲ ਗਲਤ ਹੁੰਦੀ ਹੈ ਬਾਈ ਹਨਾ। ਤੇ
ਜੇ ਕਿਸੇ ਨੇ ਬਾਈ ਇੱਕ ਦੋ ਦਿਨਾਂ ਵਾਸਤੇ ਵੀ, ਜਿਵੇਂ ਕੋਈ ਡਰਾਈਵਰ ਲੈ ਕੇ ਆਪਾਂ ਆਮ ਜਾਂਦੇ ਆਂਗੇ, ਉਵੇਂ ਜਾਣਾ, ਉਵੇਂ ਵੀ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ ਹਾਂ, ਉਵੇਂ ਵੀ ਠੀਕ ਆ।
ਸਵੇਰੇ ਜਾ ਕੇ ਸ਼ਾਮ ਨੂੰ ਮੁੜਨਾ, ਉਵੇਂ ਵੀ ਦੇ ਦਾਂਗੇ ਡਰਾਈਵਰ ਨਾਲ।
ਇਹ ਫੈਸਿਲਿਟੀ ਬਈ ਉਹਨਾਂ ਵਾਸਤੇ ਜਿਹੜੇ ਮੇਰੇ ਭਾਈ ਹਨਾ, ਜਿਵੇਂ ਧੂਰੀ ਸ਼ਹਿਰ ਦੇ ਨੇ, ਸੰਗਰੂਰ ਦੇ, ਇਧਰੋਂ ਮਲੇਰਕੋਟਲਾ ਹੋ ਗਿਆ, ਤਾਂ ਮਲੇਰਕੋਟਲੇ ਦੇ ਆਲੇ ਦੁਆਲੇ ਪਿੰਡ ਹੋ ਗਏ, ਧੂਰੀ ਦੇ ਆਲੇ ਦੁਆਲੇ ਪਿੰਡ ਹੋ ਗਏ ਬਈ ਹਨਾ।
ਹਾਂਜੀ,
ਇਹ ਹਾਂ 20 25 50 50 ਤੱਕ ਵੀ ਹੋ ਜਾਂਦਾ, ਲੁਧਿਆਣੇ ਵਾਲੇ ਵੀ ਚੱਲ ਜਾਣਗੇ, ਲੈ ਜਾਓ ਇੰਨਾ ਕੁ ਤਾਂ।
ਆਪਣੇ ਏਰੀਆ 20 ਕਿਲੋਮੀਟਰ ਦੇ ਏਰੀਆ ਦੇ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਬਈ। ਤੇ ਇਹ ਗੱਡੀ ਤੁਸੀਂ ਲਿਜਾ ਸਕਦੇ ਹੋਗੇ ਤੇ ਵਧੀਆ ਬਈ ਹਨਾ। ਬਾਈ ਹੋਰੀ ਤੁਹਾਨੂੰ ਜਾਇਜ਼ ਰੇਟਾਂ ਦੇ ਵਿੱਚ ਵਧੀਆ ਫੈਸਿਲਿਟੀ ਦੇ ਰਹੇ ਨੇ ਬਈ ਹਨਾ। ਇਹ ਤਾਂ ਯਾਰ ਮੈਂ ਹੈਰਾਨ ਆ ਯਾਰ ਆਹ ਚੀਜ਼ ਦੇ ਬਈ ਹਨਾ, ਯਾਰ ਇਹ ਕੰਮ ਹੋਣਾ ਚਾਹੀਦਾ ਬਈ ਹਨਾ। ਤੇ ਮੈਂ ਗੱਲ ਕਰਾਂ, ਇਹ ਜਿਹੜੀ ਚਾਰਜਿੰਗ ਇੱਕ ਵਾਰ ਹੋ ਗਈ, ਇੱਕ ਵਾਰ ਫੁੱਲ 100% ਚਾਰਜ ਕਰ ਲਈ ਆਪਾਂ, ਇਹ ਕਿੰਨੇ ਕਿਲੋਮੀਟਰ ਚੱਲੂਗੀ?
ਹਾਂਜੀ ਹਾਂਜੀ। ਇਹ 250 ਕਿਲੋਮੀਟਰ ਚੱਲਦੀ ਹੈ ਵੀਰੇ।
250 ਚੱਲ ਜਾਂਦੀ ਆ।
ਹਾਂ, ਚੱਲ ਜਾਂਦੀ ਹੈਗੀ।
ਜੇ ਆਪਾਂ ਫੁੱਲ ਵੱਧ ਤੋਂ ਵੱਧ ਰੇਸ ਦੇਤੀ, ਏਸੀ ਦੇ ਕੇ ਸਾਰਾ ਕੁਝ ਕਰਾ ਕੇ 200 ਚ।
ਹਾਂਜੀ, ਏਸੀ ਨਾਲ 250 ਚੱਲਦੀ ਆ ਇਹ।
ਅੱਛਾ, ਏਸੀ ਨਾਲ।
ਜੇ ਆਪਾਂ ਇਹਨੂੰ ਸਪੋਰਟਸ ਮੋਡ ਤੇ ਲਾਉਣੇ ਆ, ਫਿਰ ਇਹ 200 ਚੱਲ ਜਾਂਦੀ ਆ।
ਹਾਂਜੀ ਹਾਂ, 200 ਬਈ ਯਾਰ ਬਹੁਤ ਆ ਯਾਰ ਫੇਰ ਵੀ।
ਸਪੋਰਟਸ ਮੋਡ ਤੇ ਬਾਈ ਕੋਈ ਚਲਾਉਂਦਾ ਨਹੀਂ ਹੈਗਾ, ਇੰਨੀ ਤੇਜ਼ ਕੌਣ ਚਲਾ ਲੂ।
ਨਹੀਂ ਚਲਾਉਂਦਾ ਬਈ। ਇੱਕ ਵਾਰ ਫੁੱਲ ਚਾਰਜ ਕਰੇ ਤਾਂ ਬਈ 250 ਕਿਲੋਮੀਟਰ ਕੱਢੂ ਬਈ, ਤੇ ਤੁਹਾਡੀ ਪੈਣੀ ਹੈ ਸਿਰਫ 80 ਪੈਸੇ ਕਿਲੋਮੀਟਰ, ਬਿਲਕੁਲ ਫ੍ਰੀ ਦੇ ਭਾਅ 'ਚ ਚੱਲੂ ਤੁਹਾਡੀ ਕਾਰ ਬਈ। ਇਹ ਕਾਰ ਬਈ ਪੰਜ ਪੰਜ ਜਾਣੇ ਬਹਿ ਕੇ ਤੁਸੀਂ ਹਿਸਾਬ ਲਾ ਲਿਓ 80 ਪੈਸੇ ਨੂੰ ਹਨਾ।
ਮੋਟਰਸਾਈਕਲ ਨਾਲੋਂ ਵੀ ਘੱਟ ਪੈਂਦੀ ਆ ਬਾਈ।
ਤੇ ਬਈ ਵਧੀਆ ਚੀਜ਼ ਹੈ। ਤੇ ਇਹਦੀ ਬੂਟ ਸਪੇਸ ਹੁਣ ਮੈਂ ਗੱਲ ਕਰਾਂ ਨਾ, ਕਈ ਬੰਦੇ ਕਹਿਣਗੇ ਯਾਰ ਹਨਾ ਸਾਨੇ ਸਮਾਨ ਰੱਖਣਾ ਜੇ ਕਰਨਾ, ਡਿੱਗੀ ਖੋਲ ਦਿਓ ਮੇਰਾ ਵੀਰ ਇੱਕ ਵਾਰ ਹਨਾ। ਲਓ ਜੀ, ਤੁਹਾਨੇ ਕੋਈ ਕਾਗਜ਼ ਨਹੀਂ ਪੂਰਾ ਕਰਨਾ, ਕੁਛ ਨਹੀਂ ਤੁਹਾਨੇ ਪੂਰਾ ਕਰਨਾ, ਠੀਕ ਆ। ਸਾਰਾ ਕੰਮ ਬਈ ਹਨਾ ਬਾਈ ਹੋਰਾਂ ਦਾ ਹੋਊਗਾ। ਆ ਚੈੱਕ ਕਰ ਲਓ ਬਾਈ ਹਨਾ, ਇਹ ਇਹਦੀ ਬੂਟ ਸਪੇਸ ਆ। ਤੁਸੀਂ ਆਪਣੇ 1 2 3 ਛੋਟੇ ਛੋਟੇ ਬੈਗ ਵੀ ਰੱਖ ਸਕਦੇ ਹੋ ਵਿੱਚ ਇਹਦੇ, ਠੀਕ ਹੈ। ਤੇ ਬਾਕੀ ਯਾਰ ਵਧੀਆ ਬਾਈ ਹਨਾ। ਤੇ ਬਾਈ ਨਵੀਂ ਬਾਈ ਦਾ ਪਿੰਡ ਹੈਗਾ ਹਿੰਮਤਾਣਾ,
ਹਾਂ, ਹਿੰਮਤਾਣੇ ਇਧਰੋਂ ਵੀ ਦਿਖਾ ਦੋ, ਵਿੱਚੋਂ ਪੂਰੀ ਖੁੱਲੀ ਡੁੱਲੀ, ਐਵੇਂ ਨਹੀਂ ਵੀ ਫਸ ਕੇ ਬਹਿਣਗੇ।
ਠੀਕ ਹੈ ਜੀ। ਬਾਈ ਦਾ ਪਿੰਡ ਹੈਗਾ ਹਿੰਮਤਾਣਾ, ਠੀਕ ਹੈ ਬਾਈ। ਤੇ ਜੇ ਕਿਸੇ ਨੇ ਕੋਈ ਬੁਕਿੰਗ ਕਰਾਉਣੀ ਆ ਜਾਂ ਰੈਂਟ ਤੇ ਲੈ ਕੇ ਜਾਣੀ ਆ ਤਾਂ ਬਾਈ ਹੋਰਾਂ ਤੋਂ ਲੈ ਕੇ ਜਾ ਸਕਦੇ ਹੋ ਤੁਸੀਂ। ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਈ ਕਿਵੇਂ ਲੱਗੀ ਹੈ ਨਾ। ਬਾਈ ਨੇ ਨਵਾਂ ਕੰਮ ਕੀਤਾ ਬਾਈ, ਇਹ ਤੁਹਾਡਾ ਸਪੋਰਟ ਕਰਨਾ ਬਾਈ ਹਨਾ, ਤੁਹਾਡਾ ਹੱਕ ਬਣਦਾ ਵੀ ਮਿੱਤਰੋ।
ਹਾਂਜੀ ਹਾਂਜੀ।
ਧੂਰੀ ਸ਼ਹਿਰ ਬਾਕੀ ਨੇੜੇ ਆ ਬਾਈ ਹਨਾ, ਤੇ ਧੂਰੀ ਵਾਲੇ ਬਾਈ ਆਪਣੇ, ਕਿਉਂਕਿ ਵੱਡਾ ਸ਼ਹਿਰ ਆ ਗਿਆ, ਇੱਧਰੋਂ ਮਲੇਰਕੋਟਲਾ ਸ਼ਹਿਰ ਆ ਗਿਆ, ਇੱਥੋਂ ਵਾਲਾ ਬਾਈ ਬੁਕਿੰਗ ਕਰਵਾ ਸਕਦੇ ਹੋ। ਠੀਕ ਹੈ ਬਾਈ, ਫਿਰ ਨੰਬਰ ਸਕਰੀਨ ਤੇ ਪਾ ਦੇ ਬਾਈ ਦੇ, ਕਾਲ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਬਾਈ।